ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ 14 ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ। ਅੱਜ ਤਰੀਕ ਹੈਗੀ 14 ਅਪ੍ਰੈਲ। ਜਿਵੇਂ ਕੱਲ੍ਹ ਦੱਸਿਆ ਹੋਇਆ ਸੀਗਾ ਕਿ ਪੰਜਾਬ ਦੇ ਵਿੱਚ ਮੀਂਹ ਹਨੇਰੀ ਅਲਰਟ ਦੱਸਿਆ ਹੋਇਆ ਹੈ ਤੇ ਅੱਜ ਉਸੇ ਤਰ੍ਹਾਂ ਦਾ ਹੀ ਪੰਜਾਬ ਦੇ ਵਿੱਚ ਮੌਸਮ ਬਣਿਆ ਹੋਇਆ ਹੈ। ਅੱਜ 14 ਅਪ੍ਰੈਲ ਹਲਕੇ ਤੋਂ ਦਰਮਿਆਨੇ ਛਰਾਟੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੱਗ ਸਕਦੇ ਹਨ। ਇਹ ਮੀਂਹ ਦੀਆਂ ਕਾਰਵਾਈਆਂ ਟੁੱਟਵੀਆਂ ਹੋਣਗੀਆਂ। ਚੰਗੀ ਖਬਰ ਇਹ ਹੈ ਕਿ ਜਿੰਨੇ ਪਹਿਲੋਂ ਮੀਂਹ ਹਨੇਰੀ ਦੱਸੀ ਜਾ ਰਹੀ ਸੀਗੀ, ਉਸ ਨਾਲੋਂ ਸਿਸਟਮ ਬਹੁਤ ਜ਼ਿਆਦਾ ਕਮਜ਼ੋਰ ਹੋਇਆ ਹੈ। ਕਾਰਨ ਕੀ ਹੈ ਕਿ ਇਹ ਜ਼ਿਆਦਾਤਰ ਜ਼ੋਰ ਸਿਸਟਮ ਦਾ ਪਹਾੜਾਂ ਦੇ ਵਿੱਚ ਹੀ ਲੱਗ ਗਿਆ ਹੈ ਤੇ ਪੰਜਾਬ ਦੇ ਵਿੱਚ ਉਨੀ ਵੱਡੀ ਪੱਧਰ 'ਤੇ ਯਾਨੀ ਕਿ ਨੁਕਸਾਨ ਨਹੀਂ ਕਰੇਗਾ। ਮੀਂਹ ਦੀਆਂ ਕਾਰਵਾਈਆਂ ਹਲਕੇ ਤੋਂ ਦਰਮਿਆਨੀਆਂ ਰਹਿ ਸਕਦੀਆਂ ਹਨ, ਕਿਣਮਿਣ ਹੋ ਸਕਦੀ ਹੈ, ਬੱਦਲਵਾਈ 14 ਤੇ 15 ਨੂੰ ਵੀ ਰਹਿਣ ਦੀ ਸੰਭਾਵਨਾ ਹੈ। ਕੁਝ ਕੁ ਇਲਾਕਿਆਂ ਦੇ ਵਿੱਚ ਸ਼ਾਮ ਵੇਲੇ ਗੜੇਮਾਰੀ ਹੋ ਸਕਦੀ ਹੈ, ਪਰ ਉਹ ਥੋੜ੍ਹੇ ਜਿਹੇ ਸੀਮਿਤ ਖੇਤਰ ਦੇ ਵਿੱਚ ਹੀ ਹੋ ਸਕਦੀ ਹੈ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਬੱਦਲਵਾਈ ਤੇ ਹਲਕੀ ਕਿਣਮਿਣ ਜਾਂ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਹਲਕਾ ਜਿਹਾ ਛਰਾਟਾ ਤੇਜ਼ ਵੀ ਲੱਗ ਸਕਦਾ ਹੈ। ਹਨੇਰੀ ਚੱਲਣ ਦੀਆਂ ਸੰਭਾਵਨਾ ਨਾ ਮਾਤਰ ਹੀ ਰਹਿ ਗਈਆਂ ਹਨ। ਕੁੱਲ ਮਿਲਾ ਕੇ ਗੱਲ ਇੰਨੀ ਹੈ ਕਿ ਪੰਜਾਬ ਦਾ ਮੌਸਮ ਕੱਲ੍ਹ ਨੂੰ ਵੀ ਵਿਗੜਿਆ ਰਹੇਗਾ, ਪਰ ਜਿਹੜਾ ਪਹਿਲੋਂ ਨੁਕਸਾਨ ਕਿਹਾ ਜਾ ਸਕਦਾ ਸੀਗਾ ਕਿ ਕਾਫੀ ਹੋ ਸਕਦਾ ਹੈ, ਪਰ ਉਸ ਤੋਂ ਤਕਰੀਬਨ ਬਚਾਅ ਰਹੇਗਾ। ਹਲਕੀ ਕਿਣਮਿਣ ਤੇ ਬੱਦਲਵਾਈ ਬਣੀ ਰਹੇਗੀ ਤੇ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਇਸੇ ਤਰ੍ਹਾਂ ਦਾ ਹੀ ਰਹੇਗਾ।